ਆ ਜਮਾਂ ਪਾਕਿਸਤਾਨ ਦਾ ਬਾਰਡਰ ਹੈ, ਆ ਤਾਰਾਂ ਤੁਹਾਡੇ ਸਾਹਮਣੇ ਹੈ। ਪਰਲੇ ਪਾਸੇ ਆਪਣੇ ਇਹਨਾਂ ਪਿੰਡਾਂ ਦੀਆਂ ਜ਼ਮੀਨਾਂ ਇਧਰਲੇ ਪਾਸੇ ਹੈ। ਆਹ ਸਿਰਫ ਪਾਣੀ ਹੈ। ਇੱਥੇ ਆਪਣੇ ਸਾਰੇ ਕਿਸਾਨ ਆਪਣੇ ਰਹਿੰਦੇ ਆ। ਮੈਨੂੰ ਯਾਦ ਆ ਵੱਡੇ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ ਸੀ, ਉੱਥੇ ਹਰ ਸਾਲ
ਅੱਗੇ ਵੀ ਰੁੱਖ ਖੜੇ ਨੇ ਸਭ ਤੇ ਝੋਨਾ ਖੜਾ ਰੁੱਖਾਂ ਵਾਲੀ ਥਾਂ ਤੇ।
ਉੱਥੇ ਅਸੀਂ ਪੈਸਾ ਵੀ ਦਿੰਦੇ ਹੁੰਦੇ ਸੀ।
ਹਾਂਜੀ ਹਾਂਜੀ ਹਾਂਜੀ।
ਹੁਣ ਜਮਾਂ ਹੀ ਡੁੱਬ ਗਿਆ ਸਾਰਾ ਇਲਾਕਾ।
ਤੁਹਾਡੇ ਆਉਂਦਾ ਪੈਸਾ ਬੜਾ ਸਾਨੂੰ ਮਿਲਦਾ ਰਿਹਾ, ਹੁਣ ਤਾਂ ਸਾਨੂੰ ਪੁੱਛਦਾ ਹੀ ਨਹੀਂ।
ਮੈਂ ਤਾਂ ਆ ਵੀ ਕਹਿਣਾ ਚਾਹੁੰਦਾ ਸੈਂਟਰਲ ਸਰਕਾਰ ਨੂੰ ਆ ਕੰਪਨਸੇਸ਼ਨ ਦੇਣੀ ਚਾਹੀਦੀ ਹੈ। ਬਾਰਡਰ ਦਾ ਦੇਖੋ, ਬਾਰਡਰ ਆ ਹੈ ਤਾਰਾਂ ਲਾਈਆਂ
ਜੀ,
ਅੱਗੇ ਕੰਪ ਵੀ, ਅੱਗੇ ਕੰਪ ਵੀ ਹੈਗਾ ਇਹ BSF ਦਾ ਕੰਪ ਵੀ ਹੈਗਾ।
ਸਾਰਾ ਆਪਣੇ ਆਪਣੇ ਹੀ ਕਿਸਾਨ ਹੈ ਆ ਜ਼ਮੀਨਾਂ ਹੈ, ਜਿੱਥੇ ਬਹੁਤ ਜ਼ਿਆਦਾ ਨੁਕਸਾਨ ਹੈ।
ਹਾਂਜੀ।
ਦੇਖੋ ਤੇ ਐ ਲੱਗਦਾ ਜਿਵੇਂ ਕੋਈ ਸਮੁੰਦਰ ਦੇ ਕੰਢੇ ਤੇ ਖੜੇ ਹੁੰਦੇ।
ਇਹ ਹਬੀਬ ਵਾਲੇ ਤੋਂ ਲੈ ਤੇ ਬਾਰੇ ਕਾ ਸਾਰਾ।
ਗੱਲ ਸੁਣਨਾ। ਹਾਂ ਹਾਂ, ਦੱਸੋ।
ਬਾਦਲ ਸਾਹਿਬ, ਬੇਨਤੀ ਇਸ ਤਰ੍ਹਾਂ ਹੈ, ਇਹ ਪਿੰਡ ਹੈ ਜੀ ਗੱਟੀ ਦੋਨਾ ਤੇਲੂਮਲ, ਗੱਟੀ ਤੇਲੂਮਲ ਮੈਂ ਟੁਕੜਾ, ਗੰਧੂ ਕਿਲਚਾ ਠਾੜ, ਗੰਧੂ ਕਿਲਚਾ ਤਾੜ, ਦੋਨਾ ਤੇਲੂਮਲ ਹਬੀਬ ਵਾਲਾ, ਇਹ ਹਬੀਬ ਵਾਲਾ ਸਰਕਲ ਹੈ ਜੀ, ਪਟਵਾਰ ਸਰਕਲ।
ਹਬੀਬ ਵਾਲਾ, ਬਾਰੇ ਤੱਕ
ਇੱਥੇ ਜਿੰਨੀ ਜ਼ਮੀਨ ਹੈ ਇਹ ਘੱਟ ਤੋਂ ਘੱਟ ਜੀ 1800 1900 ਕਿੱਲਾ ਜ਼ਮੀਨ ਅੱਗੇ ਹੈ। ਇਹਦੇ ਵਿੱਚ ਸਾਡੇ ਜਿੰਨੇ ਕਿਸਾਨ ਨੇ ਸਾਰੀ ਖੇਤੀ ਯੋਗ ਜ਼ਮੀਨ ਹੈ। ਝੋਨੇ, ਗੁਆਰੇ, ਨਰਮੇ, ਤਿਲ, ਇਹ ਚਾਰ ਫਸਲਾਂ ਸੀਗੀਆਂ, ਜਿਹਦੇ ਵਿੱਚ ਇਹ ਟਰਾਂਸਫਾਰਮਾਂ ਤੋਂ 8-8 ਫੁੱਟ ਪਾਣੀ ਹੈ। ਇਸ ਰੁੱਖ ਤੋਂ ਜਾਈਏ ਤੇ 50 ਫੁੱਟ ਡੂੰਘਾ ਪਾਣੀ ਹੈ। ਇਹ ਜੀ ਇਸ ਬੁਰਜੀ ਤੋਂ ਲੈ ਕੇ, ਨੋਚ ਤੋਂ ਲੈ ਕੇ ਹਬੀਬ ਵਾਲੇ ਨੋਚ ਤੱਕ ਘੱਟ ਤੋਂ ਘੱਟ ਸਾਨੂੰ ਜੀ 2 ਕਿਲੋਮੀਟਰ ਦੀ ਜਿਹੜੀ ਨਾ ਸਟੱਡ ਬਣਾਇਆ ਜਾਵੇ, ਜਿਹਦੇ ਵਿੱਚ ਇੱਥੇ ਮਾੜੇ ਕਿਸਾਨ ਹੈ, ਕਿੱਲੇ 2-2 ਕਿੱਲੇ ਵਾਲੇ, ਜਿਹਨਾਂ ਜ਼ਮੀਨ ਨੂੰ ਢਾਹ ਲੱਗੀ ਹੈ, ਉਹ ਜ਼ਮੀਨਾਂ ਥੱਲੇ ਡਿੱਗ ਰਹੀਆਂ। ਜਦੋਂ ਉਹ ਢਾਹ ਸਟੱਡ ਲੱਗ ਗਿਆ ਜੀ, ਉਸ ਤੋਂ ਬਾਅਦ ਸਾਨੂੰ ਜਿਹਦੇ ਚ ਤਿੰਨ ਨੋਚਾਂ ਬਣਾਈਆਂ ਜਾਣ ਜੀ, ਜਿਹਦੇ ਕਰਕੇ ਆ ਜ਼ਮੀਨ ਸਾਰੀ ਬਚ ਜਾਊਗੀ, ਸਾਰਾ ਝੋਨਾ ਝਾਨਾ ਬਚ ਜਾਇਆ ਕਰੇਗਾ। ਕਿਉਂ ਇੱਥੇ ਅਸੀਂ ਸੁਖਬੀਰ ਜੀ ਜਿੰਨਾ ਕੁਝ ਦੇਖਿਆ ਹੈ, ਜਿੰਨਾ ਕੁਝ ਦਿੱਤਾ ਤੁਸੀਂ ਸਾਨੂੰ ਇੱਥੇ ਜੀ 3000 ਨੂੰ ਮਾਲਕਤ ਜ਼ਮੀਨ ਦਾ ਹੱਕ ਜਿਹੜਾ ਵੱਡੇ ਬਾਦਲ ਸਾਹਿਬ ਦੇ ਕੇ ਗਏ ਸੀਗੇ। ਸਾਡੇ ਬਜ਼ੁਰਗਾਂ ਨੇ ਪਿੱਛੇ ਜ਼ਮੀਨਾਂ ਕਰਵਾਈਆਂ ਜਦੋਂ ਪਹਿਲੀ ਵਾਰ ਆਪਣੀ ਸਰਕਾਰ ਬਣੀ ਸੀ, ਮੁੱਖ ਮੰਤਰੀ ਬਾਦਲ ਸਾਹਿਬ ਬਣੇ ਸੀ 96 ਦੀ। ਉਸ ਤੋਂ ਬਾਅਦ ਅਸੀਂ 6500 ਚ ਕਰਾਈਆਂ ਸੀਗੀਆਂ, ਇੱਥੇ ਹੀ ਹੋਈਆਂ ਸਾਰੀਆਂ ਜ਼ਮੀਨਾਂ। 2007 ਵਾਲੀ ਪਾਲਿਸੀ ਮੁਤਾਬਕ ਸਾਡਾ ਏਰੀਆ ਇੰਨਾ ਜ਼ਿਆਦਾ ਟੁੱਟ ਗਿਆ, ਗਰਦੌਰੀਆਂ ਸਾਡੀਆਂ ਟੁੱਟ ਗਈਆਂ। ਉਹ ਸਾਡੇ ਲੋਕ ਨੇ 2-2 4-4 5-5 ਕਿੱਲੇ ਜ਼ਮੀਨਾਂ ਵਾਹ ਰਹੇ ਆ। ਉਹ ਸਰ ਸਾਨੂੰ ਮੁਆਵਜ਼ਾ ਤਾਂ ਮਿਲਣਾ ਨਹੀਂ, ਸਾਡਾ 30 ਤੋਂ 35 35 ਹਜ਼ਾਰ ਰੁਪਇਆ ਕਿੱਲਾ ਖਰਚਾ ਹੋ ਚੁੱਕਿਆ ਹੈ।
ਨਹੀਂ, ਵੱਡੇ ਬਾਦਲ ਸਾਹਿਬ ਤੋਂ ਪਹਿਲੇ ਜਦੋਂ ਪੱਕੀਆਂ ਨਹੀਂ ਹੋਈ ਸੀ, ਮੁਆਵਜ਼ਾ ਵੀ ਦਿੰਦੇ ਹੁੰਦੇ ਸੀ।
ਉਦੋਂ ਤਾਂ ਮੁਆਵਜ਼ਾ ਮਿਲਦਾ, ਉਦੋਂ ਗਰਦੌਰੀਆਂ ਆ ਗਈਆਂ ਸੀ ਨਾ,
ਮੁਆਵਜ਼ਾ ਮਿਲਦਾ ਸੀ ਸਰ। ਜਿਹੜੀ ਆਹ ਜ਼ਮੀਨ ਹੈ ਨਾ
ਗਰਦੌਰੀ, ਹਾਂ ਹਾਂ, ਨਹੀਂ ਫਿਰ ਵੀ ਵਿਦਆਊਟ ਗਰਦੌਰੀ ਵੀ ਦਿੰਦੇ ਸੀ।
ਹੁਣ ਗਰਦੌਰੀਆਂ ਨਹੀਂ ਰਹੇ।
ਬਾਦਲ ਸਾਹਿਬ, ਜਿਹੜੀ ਆਹ ਜ਼ਮੀਨ ਹੈ ਨਾਲ ਨਾਲ ਇਹ ਜ਼ਮੀਨ ਹੈ ਜੀ, ਇਹਦੇ ਵਿੱਚ ਕਬਜ਼ੇ ਤੇ ਗਰਦੌਰੀ ਸਾਡੇ ਕਿਸਾਨਾਂ ਦੀ ਹੈ। ਇਹ ਜ਼ਮੀਨ ਹੈ ਜੀ ਆਪਣੇ ਕੁਛ ਏਰੀਆ ਜੌਲ ਸਾਹਿਬ ਦਾ
ਹਾਂ, ਮੈਂ ਫਿਰ ਉਹੀ ਕਹਿਣਾ, ਮੁੱਖ ਮੰਤਰੀ ਨੂੰ ਵੀ ਮੈਂ ਕਹਿਣਾ ਚਾਹਣਾ ਕਿ ਜਿਹੜਾ ਵਾਹੁੰਦਾ ਹੈ ਉਹਨੂੰ ਮੁਆਵਜ਼ਾ ਦਿੱਤਾ ਜਾਵੇ,
ਜੀ। ਜੀ ਸਰ,
ਬਿਲਕੁਲ ਬਿਲਕੁਲ ਬਿਲਕੁਲ
ਭਾਵੇਂ ਸਰਕਾਰੀ ਜ਼ਮੀਨ ਤੇ ਕਰ ਰਿਹਾ ਇੱਕ ਤੇ, ਕਿਉਂਕਿ ਨੁਕਸਾਨ ਵਿਚਾਰੇ ਦਾ ਹੋਇਆ ਜਿਹੜਾ 20 25 30
ਬਿਲਕੁਲ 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 ਬਿਲਕੁਲ
ਬਿਲਕੁਲ
40 ਸਾਲ ਤੋਂ।
ਬਿਲਕੁਲ।
ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਸਰਕਾਰ ਆਈ ਆਹ ਸਾਰੀਆਂ ਪੱਕੀਆਂ ਵਾਪਸ ਕਰ ਦਵਾਂ।
Very good.
ਤੇ ਇੱਕ ਬੇੜਾ ਬੇੜਾ ਸਾਨੂੰ ਇੰਜਣ ਵਾਲਾ ਦਿਓ, ਅੱਗੇ ਦਿੱਤੇ ਦੋ ਦਿੱਤੇ ਨੇ।
ਆਓ ਜੀ, ਸਰ, ਇਹਦੇ ਵਿੱਚ ਅਸੀਂ ਪੁਲ ਦਾ ਵੀ ਲਿਖਿਆ ਹੈ, ਪਰ ਬਾਕੀ ਬਾਦਲ ਸਾਹਿਬ, ਬੇਨਤੀ ਇਸ ਤਰ੍ਹਾਂ, ਸਾਰੀ ਗ੍ਰਾਂਟ ਆਈ ਹੋਈ ਹੈ, ਕੈਪਸੂਲ ਆਏ ਹੋਏ ਹੈ, ਜਿੰਨਾ ਸਮਾਨ ਟੋਟਲ ਆ।
ਮੈਂਸ਼ਨ ਕੀਤਾ ਜੀ ਉਹਨਾਂ।
ਇੱਥੋਂ ਪੁਲ ਪੈਣੀ ਸੀਗੀ, ਠੇਕੇਦਾਰਾਂ ਨੇ ਚੌਕ ਅੰਦਰ ਪੋਸਟ ਹੈ ਜੀ, ਅੰਦਰ ਡੀਟੀ ਮਲਕ ਪੋਸਟ ਬਣ ਰਹੀ ਹੈ, ਕੁਛ ਉਹਦੇ 'ਚ ਕਾਫੀ ਫੰਡ ਆਈ ਹੈ, ਬਣ ਰਿਹਾ ਪੁਲ, ਜੀਟੀ ਰੋਡ ਹੀ ਬਣ ਰਿਹਾ ਪੱਕਾ 4 ਕਰਮ ਦਾ, ਪਰ ਉਹਦੇ 'ਚ ਠੇਕੇਦਾਰ ਜਿਹੜੇ ਨੇ ਕੰਮ ਨਹੀਂ ਕਰ ਰਹੇ।
ਉਹ ਮੈਂ ਨਾ ਹੋਮ ਮਿਨਿਸਟਰ ਨਾਲ ਗੱਲ ਕਰਕੇ ਆਪਣਾ ਜਿਹੜਾ ਫੌਜ ਆਰਮੀ ਦੇ ਮਿਨਿਸਟਰ ਨਾਲ ਆਪ ਜਲਦੀ ਕਰਾ
ਜੀ। ਜੀ ਜੀ
ਰਾਜਨਾਥ ਸਿੰਘ।
ਤੇ ਪੁਲ ਵਾਲਾ ਤੇ ਚਾਰਾ ਚੂਰਾ ਹੁਣ ਪੱਠੇ ਹੀ ਕੋਈ ਨਹੀਂ।
ਠੀਕ ਹੈ ਜੀ।
ਉਹ ਸਾਨੂੰ ਦੱਸ ਦੀ।
ਠੀਕ ਹੈ ਨਾ?
ਉਹ ਮੈਨੂੰ ਦੱਸੋ।
ਚਾਰਾ ਤੇ ਚਾਰਾ ਭੇਜ ਦਿੱਤਾ ਹੈ।
ਠੀਕ ਹੈ ਜੀ।
ਉਹ ਤੁਸੀਂ ਮੈਨੂੰ ਦੱਸ ਦਿਓ।
ਉਹ ਜੀ ਤੁਸੀਂ ਸਾਡੇ ਸਾਹਿਬ ਬੜੇ, ਤੁਹਾਡੇ ਤੋਂ ਲੈ ਲੈਣਾ।
ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਜਿਵੇਂ ਮਰਜ਼ੀ ਹੈ ਜੀ। ਸਾਡਾ ਜਿਹੜਾ ਅੱਜ ਸਾਡੇ ਨਾਲ ਖੜਾ ਜੀ, ਉਹ ਸਾਡਾ ਸੱਜਾ ਮਿੱਤਰ ਜੀ। ਤੁਸੀਂ ਸਾਡੇ ਕੋਲ ਖੜੇ ਹੋ ਜੀ। ਆਹ ਬਾਬਾ ਜੀ ਦੀਆਂ, ਵੱਡੇ ਬਾਦਲ ਸਾਹਿਬ ਦੀ ਸੜਕਾਂ ਨੇ, ਸਕੂਲ ਹੈ, ਪੈਲੀ ਜਿਹੜੀ ਜ਼ਮੀਨ ਸੀ ਪੱਕੀ ਹੋਈ ਸੀ ਸਾਡੀ, ਉਹ ਸਾਰੇ ਜਿੰਨੇ ਕੰਮ ਸਾਡੇ ਏਰੀਏ ਦੇ ਹੋਏ ਉਹਨਾਂ ਦੇ ਮੌਕੇ ਹੀ ਹੋਏ ਨੇ, ਸਾਡੇ ਆਪਣੀ ਸਰਕਾਰ 'ਚ ਹੋਏ ਨੇ। ਅਸੀਂ ਬੇਨਤੀ ਇਹ ਕਰਨੇ ਕਿ ਸਾਡਾ ਜਿਹੜਾ ਜ਼ਮੀਨ ਦਾ ਇੱਕ ਹੀ ਮਸਲਾ ਅੜਿਆ ਸਾਡਾ, ਕੁਝ ਜ਼ਮੀਨ ਜਿਹੜੀ ਰਜਿਸਟਰੀ ਹੋ ਗਈ ਸੀ, ਬਾਕੀ ਰਹਿ ਗਈ ਸੀ, ਜਿਹੜੀ ਰਹਿੰਦੀ ਸੀ ਜੀ, ਉਹ ਦੂਜੀ ਕਾਂਗਰਸ ਪਾਰਟੀ ਨੇ ਉਹਨਾਂ ਕਰਕੇ ਸਾਡੀਆਂ ਗਰਦੌਰੀਆਂ ਵੀ ਤੋੜ, ਜਿਹੜੀ ਹੁਣ ਸਾਡੇ ਨਾਮ ਤੇ ਗਰਦੌਰੀਆਂ ਵੀ ਹੈ। ਅਸੀਂ ਇਹ ਚਾਹੁੰਦੇ ਹਾਂ ਜੀ, ਆਪ ਜੀ ਦੀ ਸਰਕਾਰ ਆ ਰਹੀ ਹੈ ਤੇ ਇਹ ਸਾਡੇ ਤੇ ਮਿਹਰਬਾਨੀ ਕੀਤੀ ਜਾਵੇ। ਅਸੀਂ ਉਸ ਜਿਹੜੀ ਸਾਡੀ ਮਾਲਕੀ ਤੇ ਉਹਦੇ ਅਸੀਂ ਵੇਖਿਓ ਜੀ, ਆਹ ਜਿਹੜਾ ਹਾਲਾਤ ਨੇ ਸਾਡੇ, ਅਸੀਂ ਤਾਂ ਕਹਿੰਦੇ ਜੀ ਸਾਨੂੰ ਉਹ ਜਿਵੇਂ ਮਰਜ਼ੀ ਸਾਨੂੰ ਦਾਨ ਤੁਸੀਂ ਦਿਓ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਹਾਨੂੰ ਪਤਾ ਮੈਂ ਜੋ ਜ਼ੁਬਾਨ ਕਰਦਾ ਪੱਕਾ ਹੀ। ਪਹਿਲੀ ਕੈਬਨਿਟ ਮੀਟਿੰਗ ਸਰਕਾਰ ਬਣਾ ਦਿਓ ਆ, ਤੁਹਾਡੇ ਨਾਲ ਕਰ ਦੂੰਗਾ। ਇਕੱਲੇ ਥੋੜ੍ਹੀ, ਮੈਂ ਸਾਰੇ ਬਾਰਡਰ ਪੱਟੀ ਦੀ ਆਈ ਸਮੱਸਿਆ ਠੀਕ ਆ ਪੱਕੀ ਕਰ ਦੂੰਗਾ। ਦੂਜੀ ਗੱਲ, ਐਤਕੀ ਸਾਰਾ ਪੈਸਾ ਲਾਉਣਾ ਮੈਂ, ਜਿੰਨੇ ਦਰਿਆ ਹੈ, ਇਹਨੂੰ ਪੱਕੇ ਸੀਮੈਂਟ ਦੇ ਬੰਦ ਲਾਉਣੇ ਆ। ਠੀਕ ਹੈ। ਉਹ ਜਿਵੇਂ ਸਟੀਲ ਪਾ ਕੇ ਨਾ ਕਿ ਟੁੱਟਣ ਨਾ, ਠੀਕ ਹੈ, ਕਿਉਂਕਿ 5-6000 ਕਰੋੜ ਲੱਗਣਾ, ਪਰ ਐਤਕੀ ਹੋਰ ਕੱਢ ਦੇਣਾ। ਸੋ ਆਹ ਜ਼ਰੂਰੀ ਹੈ। ਤੇ ਹੋਰ ਕੋਈ ਹੁਣੀ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ, ਉਹ ਦੱਸੋ।
ਨਹੀਂ ਜੀ।
ਮੈਂ ਆਪਣੇ ਪਾਰਟੀ ਵਰਕਰਾਂ ਦੀ ਡਿਊਟੀ ਲਾਈ ਹੈ, ਮੈਂ ਕਿਹਾ ਜੋ ਕਿਸੇ ਲੋੜ ਹੈ ਕਿਸੇ ਨੂੰ ਆਪਣੇ ਵਰਕਰ ਅੱਗੇ ਹੋਣ। ਮੈਂ ਤਾਂ ਜਦੋਂ ਪਾਣੀ ਥੱਲੇ ਚਲੇ ਗਿਆ ਕਿ ਤੁਹਾਨੂੰ ਅਸੀਂ ਇੱਥੇ ਬੰਦ ਬੰਨੇ ਹੋਏ, ਅਸੀਂ ਵੀ ਭੇਜਾਂਗੇ, ਫੋਕਲੇਨਾਂ ਵੀ ਭੇਜਾਂਗੇ ਤੁਹਾਡੇ ਕੋਲੇ, ਸੋ that ਆਪਾਂ ਤੁਹਾਡਾ ਬੰਨ ਨੂੰ ਆਪਾਂ ਚੰਗੀ ਤਰ੍ਹਾਂ ਯੂਜ਼ ਕਰੋ ਪਾਣੀ।
ਬਾਦਲ ਸਾਹਿਬ, ਬੱਕਰੀਆਂ ਦੇਣ ਦੀ ਗੱਲ ਹੋਈ, ਬੱਕਰੀਆਂ ਮੁਰਗੀਆਂ ਦੇਣ ਦੀ ਗੱਲ ਕਰ ਰਹੇ ਸੀ ਮਾਨ ਸਾਹਿਬ, ਤੇ ਕੱਲ ਤੁਹਾਡੇ ਵੱਲੋਂ ਕੁਐਸਚਨ ਪੁੱਛਿਆ ਗਿਆ ਜਦੋਂ ਪੱਤਰਕਾਰ ਨੇ, ਉਹ ਕਹਿੰਦੇ ਸੁਖਬੀਰ ਸਾਹਿਬ ਨੂੰ ਪੁੱਛੋ।
ਯਾਰ, ਮੈਂ ਇੰਨੇ ਨਖਿੱਧ ਨਲਾਇਕ ਤੇ ਮੈਂ ਕਹਿੰਦਾ ਮਲੰਗ ਮੁੱਖ ਮੰਤਰੀ ਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ।
ਬਾਦਲ ਸਾਹਿਬ, ਇਸੇ ਦੇ ਰਿਗਾਰਡਿੰਗ ਕੁਐਸਚਨ ਹੈ, ਤੁਹਾਡੇ ਸਿਰ ਕਿਉਂ ਭਾਂਡਾ ਫੋੜਦੇ ਪਏ ਨੇ ਕਿ ਤੁਸੀਂ ਸਾਂਭਣਾ ਸਾਰਾ?
ਕੀ?
ਤੁਹਾਡੇ ਸਿਰ ਕਿਉਂ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਬਾਦਲ ਸਾਹਿਬ ਤੋਂ ਪੁੱਛੋ?
ਮੈਨੂੰ ਕਿਉਂ ਪੁੱਛੋ? ਬੋਲਿਆ ਤਾਂ ਆ ਸੀ, ਵਾਅਦੇ ਤਾਂ ਇਹਨੇ ਕੀਤੇ ਸੀ। ਕਿਉਂਕਿ ਦੱਸਾਂ ਕੀ ਜਾਂਦਾ ਆ, ਦਿਨੇ ਸ਼ਰਾਬ ਪੀ ਲੈਂਦਾ ਹੈ। ਅੱਜ ਵੀ ਕੱਲ ਕਿਤੇ ਫਿਰਦਾ ਸੀ ਡੱਕਿਆ ਸ਼ਰਾਬ ਦਾ।
ਹੁਣ ਜਿਹੜਾ ਡੱਕਿਆ ਸ਼ਰਾਬ ਦਾ, ਦਿਨੇ ਮੁੱਖ ਮੰਤਰੀ ਸ਼ਰਾਬ ਪੀਏ, ਉਹਨੂੰ ਕੋਈ ਫਿਕਰ ਨਹੀਂ ਤੁਸੀਂ ਜਿਉਂਦੇ ਹੋ ਮਰਦੇ ਹੋ, ਉਹਨੂੰ ਕੋਈ ਫਿਕਰ ਨਹੀਂ।
ਉਹਨਾਂ ਨੂੰ ਸੁੱਤੇ ਵੀ ਬਾਦਲ ਯਾਦ ਆਉਂਦਾ।
ਅੱਛਾ, ਮੈਂ ਤਾਂ ਉਹੀ ਕਹਿੰਦਾ, ਹੁਣ ਕੇਜਰੀਵਾਲ ਕਿੱਥੇ ਆ ਜਿਹਦੇ ਕਹਿੰਦਾ ਹੁੰਦਾ ਸੀ, ਝਾੜੂ ਦੇ ਕੰਧਾਂ ਲਿਖਿਆ ਸੀ ਇੱਕ ਮੌਕਾ ਦਿਓ ਕੇਜਰੀਵਾਲ ਨੂੰ, ਕਿੱਥੇ ਹੈ?
ਬਾਦਲ ਸਾਹਿਬ,
ਪੈਸੇ ਲੁੱਟਣ ਵਾਸਤੇ ਤਾਂ ਪਹਿਲੇ ਆ ਜਾਂਦੇ ਐ, ਲੋਕਾਂ ਦਾ ਸਾਥ ਦੇਣ ਵਾਸਤੇ ਕਿਉਂ ਨਹੀਂ ਆਉਂਦੇ?
ਬਾਦਲ ਸਾਹਿਬ, ਤੁਹਾਡੇ ਸਮੇਂ ਦੇ ਵਿੱਚ 75,000 ਦੇ ਨਾਲ ਜਿਹੜੀ ਪੈਲੀਆਂ ਪੱਕੀਆਂ ਕੀਤੀਆਂ ਗਈਆਂ ਸੀ, ਅੱਜ ਵੀ ਬਾਦਲ ਸਾਹਿਬ ਨੂੰ ਯਾਦ ਕੀਤਾ ਜਾ ਰਿਹਾ, ਕੀ ਇਹ ਪੈਲੀਆਂ ਫਿਰ ਪੱਕੀਆਂ ਹੋਣਗੀਆਂ ਸਰ?
ਪੱਕੀਆਂ ਪਹਿਲੀ ਕੈਬਨਿਟ ਮੀਟਿੰਗ 'ਚ ਸਰਕਾਰ ਬਣਾ ਦਿਓ। ਪੰਜਾਬ, ਮੈਂ ਤੁਹਾਨੂੰ ਸਹੀ ਦੱਸਾਂ, ਪੰਜਾਬ ਬਚੂਗਾ ਤਾਂ ਬਚੂਗਾ ਜੇ ਆਪਾਂ ਖੇਤਰੀ ਪਾਰਟੀ ਅਕਾਲੀ ਦਲ ਨੂੰ ਲੈ ਕੇ ਆਵਾਂਗੇ, ਨਹੀਂ ਤਾਂ ਕੋਈ ਆ ਦਿੱਲੀ ਵਾਲੇ ਕੋਈ ਬਾਂਹ ਫੜਨ ਵਾਲੇ ਨਹੀਂ।
ਸਾਡੀ ਤਾਂ ਬੇਨਤੀ ਇਹੀ ਹੈ, ਸਾਨੂੰ ਇਹ ਦਾਨ ਵਿੱਚ ਦੇ ਕੇ ਜਾਓ ਪੈਲੀ।
ਪੱਕਾ ਮੇਰੀ ਗਾਰੰਟੀ ਹੈ, ਤੁਸੀਂ ਮੈਂ ਪੱਕਾ।
ਸਾਡੇ ਕੋਈ ਗਰੀਬ ਬੰਦੇ
ਕਦੇ ਹੜ੍ਹ ਦੀ ਮਾਰ, ਕਦੇ ਜੰਗ ਦੀ ਮਾਰ।